ਆ ਸ਼ਹਿਰ ਦੇ ਵੱਲ ਨੂੰ ਚੱਲ ਪਏ ਪੁਲਿਸ ਦੇ ਕਾਫਲੇ। ਤੁਸੀਂ ਗੱਡੀਆਂ ਨਿਕਲਦੀਆਂ ਵੇਖ ਸਕਦੇ ਹੋ, ਇੱਕ, ਦੋ ਨਹੀਂ, ਦਸ ਪੰਦਰਾਂ ਗੱਡੀਆਂ ਜਿਹੜੀਆਂ ਸ਼ਹਿਰ ਦੇ ਵੱਲ ਨੂੰ ਚਲੀਆਂ ਗਈਆਂ। ਔਰ ਪਿੱਛੇ ਤੁਸੀਂ ਵੇਖ ਸਕਦੇ ਹੋ, ਡੀਐਸਪੀ ਸੁਖਵਿੰਦਰਪਾਲ ਸਿੰਘ ਦੀ ਅਗਵਾਈ ਦੇ ਹੇਠ ਨਜ਼ਦੀਕੀ ਥਾਣਿਆਂ ਤੋਂ ਪੁਲਿਸ ਦੀਆਂ ਪਾਰਟੀਆਂ ਔਰ ਨਜ਼ਦੀਕੀ ਐਸਐਚਓ ਜੋ ਆ ਸਭ ਪਹੁੰਚੇ ਹੋਏ ਨੇ। ਔਰ ਆ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੀਨਾਨਗਰ ਸ਼ਹਿਰ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪੰਦਰਾਂ ਅਗਸਤ ਦੇ ਮੱਦੇਨਜ਼ਰ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਣ ਦੇ ਲਈ ਲੋਕਾਂ ਨੂੰ ਪੁਲਿਸ ਦਾ ਸਹਿਯੋਗ ਕਰਨਾ ਬਹੁਤ ਜ਼ਰੂਰੀ ਹੈ। ਔਰ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਜੇ ਕਿਤੇ ਕੋਈ ਸ਼ੱਕੀ ਆਦਮੀ ਨਜ਼ਰ ਆਉਂਦਾ ਜਾਂ ਕੋਈ ਸ਼ੱਕੀ ਸਮਾਨ ਕਿਤੇ ਪਿਆ ਨਜ਼ਰ ਆਉਂਦਾ ਤਾਂ ਪੁਲਿਸ ਨੂੰ ਇਤਲਾਹ ਜ਼ਰੂਰ ਕੀਤੀ ਜਾਵੇ। ਔਰ ਡੀਐਸਪੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਡਿਸੀਜਨ ਬਹੁਤ ਵਧੀਆ ਲਏ ਜਾਂਦੇ ਨੇ ਔਰ ਉੱਚ ਅਧਿਕਾਰੀਆਂ ਵੱਲੋਂ ਵੀ ਇਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਇਹ ਡਿਸੀਜਨ ਲਏ ਜਾਂਦੇ ਨੇ। ਔਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੀਨਾਨਗਰ ਦੇ ਡੀਐਸਪੀ ਸਾਹਿਬ ਆਪਣੀਆਂ ਟੀਮਾਂ ਨੂੰ ਕਿਵੇਂ ਗਾਈਡ ਕਰ ਰਹੇ ਆ ਕਿ ਕਿੱਥੋਂ ਲੈ ਕੇ ਕਿੱਥੋਂ ਤੱਕ ਇਹ ਰੋਡ ਮਾਰਚ ਕੱਢਿਆ ਜਾਵੇਗਾ, ਔਰ ਲੋਕਾਂ ਦੀ ਪਰੇਸ਼ਾਨੀ ਨੂੰ ਵੇਖਦੇ ਹੋਏ ਵੀ ਆਪਣੇ ਤਰੀਕੇ ਦੇ ਨਾਲ ਗੱਡੀਆਂ ਇੱਕ ਸਾਈਡ ਤੇ ਚਲਾਉਣੀਆਂ ਔਰ ਦੂਸਰੀ ਸਾਈਡ ਤੋਂ ਲੋਕਾਂ ਦੀ ਆਵਾਜਾਈ ਰਹੇਗੀ। ਹੋਰ ਡੀਐਸਪੀ ਸਾਹਿਬ ਨੇ ਕੀ ਕੀ ਸੰਦੇਸ਼ ਦਿੱਤੇ ਨੇ, ਪੂਰੀ ਗੱਲਬਾਤ ਸੁਣਨੀ ਆ ਔਰ ਜਿੰਨੀ ਗੱਲਬਾਤ ਡੀਐਸਪੀ ਸਾਹਿਬ ਕਰ ਰਹੇ ਨੇ, ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤਾਂ ਜੋ ਲੋਕਾਂ ਦੇ ਧਿਆਨ ਵਿੱਚ ਆ ਸਕੇ। ਵੀਡੀਓ ਵੱਧ ਤੋਂ ਵੱਧ
ਅੱਜ ਦਾ ਫਲੈਗ ਮਾਰਚ ਪੰਦਰਾਂ ਅਗਸਤ, ਜਿਹੜੇ ਸਾਡਾ ਆਜ਼ਾਦੀ ਦਿਹਾੜਾ ਹੈ, ਕੌਮੀ ਤਿਉਹਾਰ ਹੈ, ਇਸ ਦੇ ਮੱਦੇਨਜ਼ਰ ਕੱਢਿਆ ਜਾ ਰਿਹਾ ਤਾਂ ਕਿ ਲੋਕਾਂ ਦੇ ਅੰਦਰ ਇੱਕ ਵਿਸ਼ਵਾਸ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਕੀਤੀ ਜਾ ਸਕੇ, ਤਾਂ ਕਿ ਲੋਕੀ ਜਿਹੜੇ ਸੁਰੱਖਿਆ ਫੋਰਸਾਂ ਦੇ ਵਿਚਾਲੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ।
ਕਿੱਥੋਂ ਲੈ ਕੇ ਕਿੱਥੋਂ ਤੱਕ ਕੱਢਿਆ ਜਾ ਰਿਹਾ ਫਲੈਗ ਮਾਰਚ?
ਇਹ ਥਾਣਾ ਦੀਨਾਨਗਰ ਤੋਂ ਸ਼ੁਰੂ ਹੋ ਕੇ ਅਸੀਂ ਬੱਤੀਆਂ ਵਾਲੇ ਚੌਂਕ ਤੋਂ ਹੁੰਦਿਆਂ ਹੋਇਆਂ, ਰੇਲਵੇ ਰੋਡ ਤੋਂ ਹੁੰਦਿਆਂ ਹੋਇਆਂ, ਬੱਸ ਅੱਡੇ ਦੇ ਸਾਹਮਣੇ ਤੋਂ ਚੱਲ ਕੇ ਅੱਗੇ ਤਾਰਾਗੜ੍ਹ ਮੋੜ ਤੋਂ ਉੱਥੇ ਤੱਕ ਅਸੀਂ ਕੱਢਾਂਗੇ। ਔਰ ਇਸ ਨੂੰ ਅਸੀਂ ਸ਼ਾਰਟ ਇਸ ਕਰਕੇ ਵੀ ਰੱਖ ਰਹੇ ਹਾਂ ਤਾਂ ਕਿ ਆਮ ਜਨਜੀਵਨ ਜਿਹੜਾ, ਆਮ ਜਿਹੜੀ ਟ੍ਰੈਫਿਕ ਹੈ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਨਾ ਹੋਵੇ ਤੇ ਲੋਕਾਂ ਨੂੰ ਖੱਜਲ ਖੁਆਰੀ ਨਾ ਹੋਵੇ।
ਸਰ, ਦੇਖਿਆ ਜਾਵੇ ਲੋਕਾਂ ਦੀ ਸੁਰੱਖਿਆ ਲਈ ਪੁਲਿਸ ਵੱਲੋਂ ਕਿਹੜੇ ਪ੍ਰਬੰਧ ਹੈ ਜਿਹੜੇ ਕੀਤੇ ਗਏ ਆ ਪੰਦਰਾਂ ਅਗਸਤ ਦੇ
ਪੰਦਰਾਂ ਅਗਸਤ ਦੇ ਸੰਬੰਧ ਦੇ ਵਿੱਚ ਸਾਨੂੰ ਜਿਸ ਤਰ੍ਹਾਂ ਜਿਸ ਤਰ੍ਹਾਂ ਦੀਆਂ ਹਦਾਇਤਾਂ ਉੱਤੋਂ ਆ ਰਹੀਆਂ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਅਸੀਂ ਸਾਰੇ ਹੋਟਲ, ਸਰਾਵਾਂ, ਜਿੱਥੇ ਕੋਈ ਆ ਕੇ ਠਹਿਰ ਸਕਦਾ, ਉਹ ਵੀ ਚੈਕਿੰਗ ਕਰਵਾ ਰਹੇ ਹਾਂ ਤਾਂ ਕਿ ਕੋਈ ਗੈਰ ਸਮਾਜਿਕ ਤੱਤਵ ਸਾਡੇ ਇਲਾਕੇ ਦੇ ਵਿੱਚ ਆ ਕੇ ਠਹਿਰ ਨਾ ਸਕੇ। ਇਸ ਤੋਂ ਇਲਾਵਾ ਅਸੀਂ ਨਾਕੇ ਤੇ ਗਸ਼ਤਾਂ ਵੀ ਵਧਾਈਆਂ ਹਨ, ਰਾਤ ਨੂੰ ਵੀ ਡੋਮੀਨੇਸ਼ਨ ਕੀਤੀ ਹੈ ਔਰ ਸਾਰੀ ਦੀ ਸਾਰੀ ਪੁਲਿਸ ਹੁਣ ਸਾਰਾ ਸਾਡਾ ਧਿਆਨ ਜਿਹੜਾ ਪੰਦਰਾਂ ਅਗਸਤ ਨੂੰ ਸਕਸੈਸਫੁਲੀ ਨੇਪਰੇ ਚਾੜ੍ਹਨ ਦੇ ਉੱਤੇ ਲੱਗਾ।
ਬਾਰਡਰ ਇਲਾਕੇ ਨਾਲ ਸੰਬੰਧਿਤ ਇਹ ਥਾਣੇ ਆ, ਉਸ ਸੰਬੰਧੀ ਆਪਣੇ ਵੱਲੋਂ ਕੀ ਹਦਾਇਤਾਂ ਜਾਰੀ ਕੀਤੀ ਗਈਆਂ ਔਰ ਲੋਕਾਂ ਨੂੰ ਕੀ ਸੰਦੇਸ਼?
ਬਾਰਡਰ ਇਲਾਕੇ ਦੇ ਵਿੱਚ ਵੀ ਲਗਾਤਾਰ ਅਸੀਂ ਜਿਹੜੇ ਲੋਕਲ ਸਾਡੀਆਂ ਮੀਟਿੰਗ ਕਮੇਟੀਆਂ ਬਣੀਆਂ ਹੋਈਆਂ ਨੇ, ਵੀਡੀਸੀ, ਵਿਲੇਜ ਡਿਫੈਂਸ ਕਮੇਟੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਨਾਲ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਨੇ। ਅੱਜ ਵੀ ਅਸੀਂ ਬੀਐਸਐਫ ਦੇ ਨਾਲ ਵੀ, ਮਾਨਯੋਗ ਐਸਐਸਪੀ ਸਾਹਿਬ ਵੀ ਉੱਥੇ ਗਏ ਸੀ, ਉਹਨਾਂ ਨੇ ਵੀ ਮੀਟਿੰਗ ਕੀਤੀ ਹੈ ਔਰ ਸਾਡੇ ਜੁਆਇੰਟ ਆਪਰੇਸ਼ਨ ਜਿਹੜੇ ਬੀਐਸਐਫ ਦੇ ਨਾਲ ਚੱਲ ਰਹੇ ਨੇ ਔਰ ਬਾਰਡਰ ਦੇ ਉੱਤੇ ਵੀ ਪੂਰੀ ਪੈਣੀ ਨਿਗਾਹ ਰੱਖੀ ਜਾ ਰਹੀ ਹੈ। ਇਸ ਦੇ ਵਿੱਚ ਅਸੀਂ ਕੈਮਰੇ ਦੀ ਮਦਦ ਵੀ ਲੈ ਰਹੇ ਹਾਂ, ਟੈਕਨੋਲੋਜੀ ਦੀ ਮਦਦ ਵੀ ਲੈ ਰਹੇ ਹਾਂ ਤੇ ਅ, ਜਿਹੜੀ ਸਾਡੀ ਫੋਰਸ ਹੈ ਉਹਦੀ ਵੀ ਮਦਦ ਲੈ ਰਹੇ ਹਾਂ ਔਰ ਸਾਨੂੰ ਉਮੀਦ ਹੈ ਕਿ ਇਹ ਸਾਡਾ ਤਿਉਹਾਰ ਜਿਹੜਾ ਕੌਮੀ ਤਿਉਹਾਰ ਹੈ, ਸੁੱਖ ਸ਼ਾਂਤੀ ਨਾਲ ਨੇਪਰੇ ਚੜ੍ਹੇਗਾ।
ਲੋਕਾਂ ਨੂੰ ਕੀ ਅਪੀਲ ਕਰਨਾ
ਲੋਕਾਂ ਨੂੰ ਮੈਂ ਇਹੀ ਅਪੀਲ ਕਰਨਾ ਚਾਹਾਂਗਾ ਵੀ ਕੋਈ ਵੀ ਅਗਰ ਇਹੋ ਜਿਹੀ ਤੁਹਾਡੇ ਸਾਹਮਣੇ ਕੋਈ ਵੀ ਗੱਲ ਆਉਂਦੀ ਹੈ ਜਿਹਦੇ ਬਾਰੇ ਪੁਲਿਸ ਨੂੰ ਸੰਵੇਦਨਸ਼ੀਲ ਹੋਣਾ ਚਾਹੀਦਾ, ਕੋਈ ਸ਼ੱਕੀ ਵਿਅਕਤੀ ਨਜ਼ਰ ਆ ਜਾਏ, ਕੋਈ ਸ਼ੱਕੀ ਵਸਤੂ ਨਜ਼ਰ ਆ ਜਾਏ, ਉਸ ਬਾਬਤ ਜ਼ਰੂਰ ਸਾਨੂੰ ਇਨਫੋਰਮ ਕਰੋ। ਪਰ ਐਟ the same time ਇਹ ਵੀ ਕਹਿਣਾ ਚਾਹਾਂਗਾ ਵੀ ਕਿਸੇ ਗਲਤ ਅਫਵਾਹ ਨਾਲ ਸਾਨੂੰ ਜਾਂ ਅ, ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦਾ ਪੈਨਿਕ ਨਾ ਫੈਲਾਇਆ ਜਾਏ ਤੇ ਸੱਚੀ ਇਤਲਾਹ ਜਿਹੜੀ ਹੈ ਉਹ ਪੁਲਿਸ ਨੂੰ ਜ਼ਰੂਰ ਦਿੱਤੀ ਜਾਏ।